ਨਿੰਦਾ ਦੋਊ ਤਿਆਗੋ ਖੋਜੋ ਪਦ ਨਿਰਵਾਣਾ, ਜਨ ਨਾਨਕ ਏ ਖੇਲ ਕਠਨ ਹੈ ਕਿਨਹੂ ਗੁਰਮੁਖ ਜਾਣਾ। ਔਖੀ ਤਾਂ ਹੈ ਗੱਲ ਇਹ, ਹਰ ਇੱਕ ਲਈ ਇਹ ਮੰਜ਼ਿਲ ਅਖੀਰੀ ਆ ਜਾਂਦੀ ਹੈ ਸਾਧ ਸੰਗਤ। ਹੁਣ ਨਾਮਦੇਵ ਜੀ ਦਾ ਹੀ ਫਿਰ ਪ੍ਰਸੰਗ ਸੁਣਾਇਆ ਕਰਦੇ, ਜਥੇਦਾਰ ਮਹਾਰਾਜ ਜੀ ਵੀ ਸੁਣਾਇਆ ਕਰਦੇ। ਪਹਿਲੀ ਅਵਸਥਾ ਵਿੱਚ ਜਦੋਂ ਉਹ ਠਾਕੁਰ ਦੇ ਸਰਗੁਣ ਦੇ ਪੁਜਾਰੀ ਸਨ ਤੇ ਠਾਕੁਰ ਕੀ ਜੋ ਹਿੰਦੂ ਮਤ ਵਿੱਚ ਪੱਥਰ ਦਾ ਮੰਨਿਆ, ਉਹਦੀ ਪੂਜਾ ਕਰਦੇ ਤੇ ਉਹਦੀ ਪੂਜਾ ਤੋਂ ਹੀ ਅੱਗੇ ਪਹੁੰਚਣਾ ਨਾ। ਜੇ ਕਰਨਾ ਹੀ ਨਹੀਂ ਕੁਛ ਹੈ ਫਿਰ ਪ੍ਰਾਪਤੀ ਕਿਵੇਂ ਹੋਏਗੀ? ਖੰਡਨ ਹੀ ਕਰੀ ਜਾਣਾ ਹੈ, ਅਸੀਂ ਖੰਡਨ ਹੀ ਕਰੀ ਜਾਣਾ ਹੈ। ਜੀ ਵਾਹਿਗੁਰੂ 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 ਕਿਉਂ ਕਰਦੇ ਹੋ? ਉਹ ਵੀ ਕੋਈ ਸਮਾਂ ਆ ਜਾਏਗਾ, ਉਹ ਵਾਹਿਗੁਰੂ ਕਿਹਾ ਹੋਇਆ, ਉਹ ਕਲਗੀਧਰ ਪਾਤਸ਼ਾਹ ਜਿੱਥੇ ਜਾ ਕੇ ਕਹਿੰਦੇ ਨੇ ਏਕ ਚਿੱਤ ਜੇ ਇੱਕ ਛਿਨ ਧਿਆਏ ਉਹ ਆਪੇ ਹੀ ਬਣ ਜਾਣਾ ਹੈ। ਪਰ ਜੇ ਕਰਨਾ ਹੀ ਨਹੀਂ ਫਿਰ ਉਹ ਨਹੀਂ ਬਣਨਾ, ਇਹ ਗੱਲ ਹੈ। ਤੋਤਾ ਰਟਨ ਕਹਿੰਦੇ ਨੇ ਜੀ, ਤੋਤਾ ਰਟਣਾ ਹੀ ਸਹੀ। ਚਲੋ ਤੋਤੇ ਨਾਲ ਹੀ ਗਨਕਾ ਪਾਪਣ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ, ਮਹਾਂਪੁਰਖ ਅਚਾਨ ਚੱਕ ਗਨਕਾ ਵਾੜੇ ਜਾਏ ਖਲੋਤਾ, ਦੁਰਮਤ ਦੇਖ ਦਿਆਲ ਹੋਏ। ਉਹਦੀ ਕਹਾਣੀ ਸੁਣ ਕੇ ਖੋਟੀ ਮੱਤ ਨੂੰ ਦੇਖ ਕੇ ਦਿਆਲ ਹੋ ਗਏ। ਅਸੀਂ ਔਗਣਾਂ ਨੂੰ ਦੇਖ ਕੇ ਦਿਆਲ ਹੋਵਾਂਗੇ? ਉਹ ਦਇਆ ਵਿੱਚ ਤਰਸ ਆ ਗਿਆ ਉਹਨਾਂ ਨੂੰ, ਪਰਮੇਸ਼ਰ ਨੂੰ ਵੀ ਤਰਸ ਆਇਆ ਆਪਣੇ ਤੇ, ਤਰਸ ਪਿਆ, ਮਿਹਰਮਤ ਹੋਈ, ਮਿਹਰ ਦੇ ਘਰ ਵਿੱਚ ਆ ਗਏ ਵਾਹਿਗੁਰੂ ਜੀ। ਫਿਰ ਮਿਹਰ ਦੇ ਘਰ ਵਿੱਚ ਜਾ ਕੇ ਕੀ ਮਿਲਿਆ ਸਾਨੂੰ ਜੀ? ਸਾਡੇ ਤੇ ਜਦ ਤਰਸ ਕੀਤਾ, ਸਤਿਗੁਰ ਸੱਜਣ ਮਿਲਿਆ। ਕਿੱਡੀ ਵੱਡੀ ਗੱਲ ਬਣ ਗਈ ਹੁਣ। ਜੇ ਸਤਿਗੁਰ ਸੱਜਣ ਸਾਨੂੰ ਮਿਲ ਗਿਆ, ਜਿਨ੍ਹਾਂ ਦੇ ਚਰਨਾਂ 'ਚ ਬੈਠੇ ਆਪਾਂ, ਫਿਰ ਇਹਨਾਂ ਤੋਂ ਆਪਾਂ ਵੀ ਕੁਛ ਮੰਗ ਲਈਏ, ਜ਼ਰੂਰ ਮਿਲੇਗਾ। ਉਹ ਕੀ ਮਿਲੇਗਾ, ਕੀ ਮੰਗੀਏ? ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ, ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਸਾਰੇ ਜਪੋ, ਸਾਰੇ ਬੇਨਤੀ ਕਰੋ।
ਸਾਰੀਆਂ ਬੀਬੀਆਂ। ਵਾਹ ਵਾਹ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ, ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਥੀਵੈ ਹਰਿਆ, ਆਖਾਂ ਜੀਵਾ ਵਿਸਰੈ ਮਰ ਜਾਵਾਂ। ਜੇ ਆਖਦੇ ਆ ਤਾਂ ਜੀਵਨ ਹੈ, ਜੇ ਵਿਸਰ ਗਿਆ ਫਿਰ ਜੀਵਨ ਮੌਤ ਵਿੱਚ ਬਦਲ ਜਾਵੇਗਾ। ਇਹ ਕੋਈ ਅਵਸਥਾ ਹੈ। ਤੋ ਇਸ ਤਰ੍ਹਾਂ ਤਰਸ, ਤਰਸ ਦੇ ਵਿੱਚ, ਦਇਆ ਵਿੱਚ ਮਹਾਂਪੁਰਸ਼ ਆ ਗਏ। ਦੁਰਮਤ ਦੇਖ ਦਿਆਲ ਹੋਏ, ਦਿਆਲ ਹੋ ਗਏ ਸਗੋਂ। ਦੁਰਮਤ ਦੇਖ ਦਿਆਲ ਹੋਏ, ਹੱਥੋਂ ਦਿੱਤੋ ਤਿਤ ਨੂੰ ਤੋਤਾ, ਤੋਤਾ ਰਾਮ ਨਾਮ ਪੜ੍ਹਿਆ ਹੋਇਆ। ਦੇਖਿਆ ਜੁਗਤੀ ਹੈ ਮਹਾਂਪੁਰਸ਼ਾਂ ਦੇ ਪਾਸ ਵੀ ਇੰਨੇ ਪਾਪਾਂ ਦੇ ਵਿੱਚ ਇੰਨੇ ਪਾਪ ਕੀਤੇ, ਮਾਨੋ ਪਾਪਾਂ ਦਾ ਗਲ ਵਿੱਚ ਹਾਰ ਹੀ ਪਾਇਆ ਹੈ, ਤੇ ਇੱਥੇ ਨਾਮ ਕੀ ਕਰੂਗਾ? ਵਾਲਮੀਕ ਨੇ ਫਿਰ ਆਖਰ ਜਦੋਂ ਸਾਖੀ ਤਾਂ ਲੰਬੀ ਹੈ, ਤੇ ਪਹਿਲਾਂ ਤਾਂ ਕੱਪੜੇ ਲਹਾ ਲਏ, ਤੇ ਵਾਲਮੀਕ ਕਹਿੰਦਾ ਬਈ, ਮਹਾਂਪੁਰਸ਼ ਕਹਿੰਦੇ ਵੀ ਠੀਕ ਹੈ, ਲੈ ਜਾ ਪੰਡ, ਪਰ ਬੱਚਿਆਂ ਨੂੰ ਵੀ ਪੁੱਛ ਲਈ, ਘਰ ਵਾਲੀ ਨੂੰ ਵੀ ਪੁੱਛ ਲਈ, ਪਿਤਾ ਨੂੰ ਵੀ ਪੁੱਛ ਲਈ, ਬਈ ਜਦੋਂ ਉੱਥੇ ਧਰਮਰਾਜ ਦੀ ਕਚਹਿਰੀ 'ਚ ਖੜ੍ਹਾ ਕੀਤਾ ਹੋਵੇਗਾ, ਕਿ ਉੱਥੇ ਪੁੱਛਣਾ ਤਾਂ ਹੈ ਹੀ ਨਾ, ਧਰਮਰਾਜ ਦਾ ਲੇਖਾ ਮੰਗੈ ਵੀ ਉਦੋਂ ਦੱਸੋ ਤੁਸੀਂ ਮਦਦ ਕਰੋਗੇ ਨਾ? ਮੁੱਕਦੀ ਗੱਲ ਸਾਰੇ ਮੁੱਕਰ ਗਏ।
ਮਾਂ ਨੇ ਵੀ ਕਹਿ ਦਿੱਤਾ, ਬੇਟਾ ਹੁਣ ਤੇਰਾ ਫਰਜ਼ ਹੈ ਸਾਡੀ ਪ੍ਰਤਪਾਲਨਾ ਕਰਨੀ, ਸਾਡੀ ਸੇਵਾ ਕਰਨੀ। ਅਸੀਂ ਇਹ ਨਹੀਂ ਕਹਿੰਦੇ ਵੀ ਤੂੰ ਪਾਪ ਕਰਕੇ ਮਾਇਆ ਕਮਾ। ਘਰ ਵਾਲੀ ਪਹਿਲਾਂ ਹੀ ਸਿਆਣੀ ਸੀ, ਉਹਨੇ ਇਹ ਹਰ ਵੇਲੇ ਕਹਿਣਾ, ਐਡਾ ਹੱਟਾ ਕੱਟਾ ਵੱਟਾ ਤੇਰਾ ਸਰੀਰ ਹੈ, ਐਡਾ ਨਰੋਆ ਸਰੀਰ ਹੈ ਤੇਰਾ, ਇਹ ਕੀ ਕੰਮ ਕਰਦਾ ਤੂੰ? ਇਹਦਾ ਕਰਮਾਂ ਦਾ ਫਲ ਤੈਨੂੰ ਅੱਗੇ ਭੁਗਤਣਾ ਪੈਣਾ, ਇਹ ਤੇਰੇ ਵਾਸਤੇ ਚੰਗੇ ਨਹੀਂ ਹਨ। ਸਮਝਾਉਣਾ। ਪਰ ਅੱਜ ਜਦੋਂ ਉਹਨੇ ਵੀ ਕਹਿ ਦਿੱਤਾ ਵੀ ਅੱਗੇ ਤੈਨੂੰ ਮੈਂ ਬਥੇਰੀ ਵੇਰ ਸਮਝਾਇਆ, ਪਰ ਹੁਣ ਵੀ ਤੈਨੂੰ ਇਹੀ ਕਹਾਂਗੀ ਵੀ ਇਹ ਕੰਮ ਛੱਡ ਦੇ ਤੂੰ, ਅਸੀਂ ਕਿਸੇ ਨੇ ਤੇਰੀ ਮਦਦ ਨਹੀਂ ਕਰਨੀ ਹੈ। ਤੇ ਉਹੀ ਮਹਾਂਪੁਰਸ਼ਾਂ ਦੇ ਪਾਸ ਪੰਡ ਸਿੱਟ ਦਿੱਤੀ, ਚਰਨ ਫੜ ਲਏ, ਚਰਨ ਨਾ ਛੱਡੋ, ਸਰੀਰ ਕਰ ਜਾਈ। ਬਈ ਹੁਣ ਮੈਨੂੰ ਦੱਸੋ ਮੇਰਾ ਛੁਟਕਾਰਾ ਕਿਵੇਂ ਹੋਵੇ? ਇੰਨੇ ਮੈਂ ਟਕੇ ਟਕੇ ਪਿੱਛੇ ਖੂਨ ਕੀਤੇ, ਕਿ ਉਹ ਸਾਰੇ ਮੇਰੇ ਮਾਫ ਹੋ ਸਕਦੇ ਨੇ ਪਾਪ? ਮਹਾਂਪੁਰਸ਼ ਸੋਚਾਂ ਵਿੱਚ ਪੈ ਗਏ ਜੀ, ਏਡਾ ਵੱਡਾ ਪਾਪੀ, ਇਹਨੂੰ ਇਹਦਾ ਹੱਕਦਾਰ ਹੀ ਨਹੀਂ ਹੈ। ਵੈਸੇ ਕੈਸੇ ਪੁਰਸ਼ ਕੋ ਦੇ ਨਾ ਸੰਤ ਉਪਦੇਸ਼, ਇਹ ਉਪਦੇਸ਼ ਦਾ ਕੋਈ ਹੱਕਦਾਰ, ਕੋਈ ਅਧਿਕਾਰ ਹੀ ਥੋੜ੍ਹੀ ਹੈ। ਕਬੀਰ ਸਾਹਿਬ ਜੀ ਦਾ ਵੀ ਵਚਨ ਹੈ ਨਾ।